ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਦੇਖ ਰਹੇ ਹੋ wishav warta। ਗੱਲ ਕਰਦੇ ਹਾਂ ਕ੍ਰਿਕਟ ਦੀ, ਚੈਂਪੀਅਨਸ ਟਰਾਫੀ ਦੀ। ਚੈਂਪੀਅਨਸ ਟਰਾਫੀ ਦਾ ਸੈਮੀਫਾਈਨਲ ਮੈਚ ਭਾਰਤ ਤੇ ਆਸਟ੍ਰੇਲੀਆ ਦੇ ਦਰਮਿਆਨ ਹੋਣ ਜਾ ਰਿਹਾ ਹੈ। ਅੱਜ ਹੋ ਰਹੇ ਇਸ ਮੈਚ ਦੇ ਉੱਤੇ ਆਸਟ੍ਰੇਲੀਆ ਤੇ ਭਾਰਤ ਦੇ ਦਰਸ਼ਕਾਂ ਦੀਆਂ ਨਜ਼ਰਾਂ ਖਾਸ ਤੌਰ ਤੇ ਟਿਕੀਆਂ ਰਹਿਣਗੀਆਂ। ਦੋਵੇਂ ਟੀਮਾਂ ਆਮੋ ਸਾਹਮਣੇ ਹੋਣਗੀਆਂ। ਦੁਬਈ ਦੇ ਇੰਟਰਨੈਸ਼ਨਲ ਸਟੇਡੀਅਮ ਦੇ ਵਿੱਚ ਮੈਚ ਖੇਡਿਆ ਜਾਣਾ ਹੈ। ਰੋਹਿਤ ਸ਼ਰਮਾ ਦੀ ਅਗਵਾਈ ਵਾਲੀ ਭਾਰਤੀ ਟੀਮ ਆਸਟ੍ਰੇਲੀਆ ਦੇ ਹੱਥੋਂ ਦੋ ਹਜ਼ਾਰ ਤੇਈ ਦੇ ਵਿੱਚ ਹੋਈ ਹਾਰ ਦਾ ਬਦਲਾ ਲੈਣ ਦੇ ਲਈ ਤਿਆਰ ਹੈ ਤੇ ਮੈਦਾਨ ਦੇ ਵਿੱਚ ਉਤਰੇਗੀ। ਇਸ ਮੈਚ ਦਾ ਕੀ ਹੋਵੇਗਾ, ਇਹ ਦੇਖਣ ਵਾਲੀ ਗੱਲ ਹੋਵੇਗੀ। ਭਾਰਤ ਇੱਕ ਵਾਰ ਫਿਰ ਤੋਂ ਚਾਰ ਸਪਿਨਰਾਂ ਦੇ ਨਾਲ ਇਸ ਮੈਚ ਦੇ ਵਿੱਚ ਉਤਰੇਗਾ। ਇਸ ਦਾ ਜਵਾਬ ਕਪਤਾਨ ਰੋਹਿਤ ਸ਼ਰਮਾ ਨੇ ਮੈਚ ਤੋਂ ਪਹਿਲਾਂ ਇਹ ਕਿਹਾ ਹੈ ਕਿ ਚਾਰ ਸਪਿਨਰ ਇਸ ਮੈਚ ਦੇ ਵਿੱਚ ਹੋਣਗੇ। ਸੋ ਵਧੀਆ ਵਿਕਲਪ ਹੈ, ਚਾਰ ਸਪਿਨਰਾਂ ਦੇ ਨਾਲ ਭਾਰਤੀ ਟੀਮ ਮੈਚ ਦੇ ਵਿੱਚ ਉਤਰੇਗੀ। ਚੈਂਪੀਅਨਸ ਟਰਾਫੀ ਸੈਮੀਫਾਈਨਲ ਤੋਂ ਪਹਿਲਾਂ, ਮੈਚ ਤੋਂ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ ਗਈ। ਰੋਹਿਤ ਸ਼ਰਮਾ ਨੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਕਿਹਾ ਕਿ ਸਾਨੂੰ ਇਹ ਸੋਚਣ ਦੀ ਲੋੜ ਹੈ ਕਿ ਜੇਕਰ ਚਾਰ ਸਪਿਨਰਾਂ ਦੇ ਨਾਲ ਅਸੀਂ ਖੇਡਦੇ ਹਾਂ ਤਾਂ ਸੰਤੁਲਿਤ ਤਰੀਕੇ ਦੇ ਨਾਲ ਅਸੀਂ ਉਸ ਦਾ ਕਿਸ ਤਰ੍ਹਾਂ ਇਸਤੇਮਾਲ ਕਰ ਸਕਦੇ ਹਾਂ। ਇਸ ਦੇ ਨਾਲ ਕੋਈ ਫਰਕ ਨਹੀਂ ਪੈਂਦਾ, ਜੋ ਵੀ ਸਾਡੇ ਲਈ ਸਹੀ ਹੈ ਉਹ ਅਸੀਂ ਕਰਾਂਗੇ। ਸੋ ਇਸ ਪਿਚ ਦੀ ਸਥਿਤੀ ਨੂੰ ਚੰਗੀ ਤਰ੍ਹਾਂ ਸਮਝਦੇ ਹੋਏ ਫੈਸਲਾ ਲਿਆ ਗਿਆ। ਰੋਹਿਤ ਸ਼ਰਮਾ ਨੇ ਇਸ ਇਸ ਗੱਲ ਦੀ ਪੁਸ਼ਟੀ ਕੀਤੀ ਹੈ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਕਿਸ ਤਰ੍ਹਾਂ ਦੀ ਗੇਂਦਬਾਜ਼ੀ ਕੰਮ ਕਰੇਗੀ ਇਸ ਬਾਰੇ ਅਜੇ ਇਹ ਕਹਿਣਾ ਮੁਸ਼ਕਿਲ ਹੈ, ਪਰ ਮੈਚ ਦੇ ਵਿੱਚ ਜਦੋਂ ਅਸੀਂ ਉਤਰਾਂਗੇ ਪਿਚ ਤੇ ਤਾਂ ਸਾਨੂੰ ਸਥਿਤੀਆਂ ਦੇ ਮੁਤਾਬਕ ਜਿਹੜਾ ਸਹੀ ਫੈਸਲਾ ਲੈਣ ਦੇ ਵਿੱਚ ਇਹ ਮਦਦ ਕਰੇਗਾ ਅਤੇ ਉਸੇ ਦੌਰਾਨ ਮੈਚ ਦੇ ਦੌਰਾਨ ਵੀ ਕਈ ਫੈਸਲੇ ਜਿਹੜੇ ਲਏ ਜਾਣਗੇ। ਸੋ ਖਾਸ ਤੌਰ ਤੇ ਰੋਹਿਤ ਸ਼ਰਮਾ ਵੱਲੋਂ ਪ੍ਰੈਸ ਕਾਨਫਰੰਸ ਦੇ ਵਿੱਚ ਕਈ ਗੱਲਾਂ ਸਾਂਝੀਆਂ ਕੀਤੀਆਂ ਗਈਆਂ ਨੇ ਇਸ ਤੋਂ ਪਹਿਲਾਂ, ਪਰ ਯਕੀਨੀ ਤੌਰ ਤੇ ਉਹਨਾਂ ਇਹ ਕਿਹਾ ਕਿ ਚਾਰ ਸਪਿਨਰਾਂ ਨੂੰ ਲੈਣਾ ਇੱਕ ਆਕਰਸ਼ਕ ਤੇ ਵਧੀਆ ਵਿਕਲਪ ਹੈ ਜਿਹੜਾ ਰਹੇਗਾ। ਸੋ ਅੱਜ ਦਾ ਇਹ ਮੁਕਾਬਲਾ ਬੇਹੱਦ ਇੰਟਰਸਟਿੰਗ ਰਹਿਣਾ ਰਹਿਣ ਵਾਲਾ ਹੈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕਪਤਾਨ ਰੋਹਿਤ ਸ਼ਰਮਾ ਨੂੰ ਜਦੋਂ ਪੁੱਛਿਆ ਗਿਆ ਕਿ ਕੀ ਵਰੁਣ ਚੱਕਰਵਰਤੀ ਨੇ ਜਿਹੜੇ ਸੈਮੀਫਾਈਨਲ ਦੇ ਵਿੱਚ ਖੇਡਣਗੇ ਜਾਂ ਨਹੀਂ ਖੇਡਣਗੇ, ਤਾਂ ਉਹਨਾਂ ਨੇ ਕਿਹਾ ਹੈ ਕਿ ਉਸਨੇ ਦਿਖਾਇਆ ਹੈ ਕਿ ਉਹ ਕੀ ਕਰ ਸਕਦਾ ਹੈ। ਵਰੁਣ ਚੱਕਰਵਰਤੀ ਬਾਰੇ ਸਾਨੂੰ ਸੋਚਣਾ ਹੋਵੇਗਾ, ਟੀਮ ਦਾ ਸੰਯੋਜਨ ਕਿਵੇਂ ਠੀਕ ਕੀਤਾ ਜਾਵੇ। ਸੋ ਇਹ ਤਮਾਮ ਪਹਿਲੂ ਨੇ ਜਿਸ ਤੇ ਉਹਨਾਂ ਨੇ ਗੱਲਬਾਤ ਕੀਤੀ ਹੈ। ਉਸ ਨੂੰ ਮੌਕਾ ਮਿਲਿਆ ਅਤੇ ਉਸਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ। ਸੋ ਮੈਚ ਤੋਂ ਬਾਅਦ ਵੀ ਮੈਂ ਕਿਹਾ ਸੀ ਕਿ ਉਸ ਨੂੰ ਕੁਝ ਵੱਖਰਾ ਹੈ, ਉਹ ਸਹੀ ਲੈਅ ਦੇ ਵਿੱਚ ਹੁੰਦਾ ਹੈ ਤਾਂ ਸ਼ਾਨਦਾਰ ਗੇਂਦਬਾਜ਼ੀ ਕਰਦਾ ਹੈ ਤੇ ਪੰਜ ਵਿਕਟਾਂ ਵੀ ਲੈਂਦਾ ਹੈ। ਸੋ ਚੱਕਰਵਰਤੀ ਬਾਰੇ ਵੀ ਉਸ ਦੀ ਤਾਰੀਫ ਕੀਤੀ ਹੈ ਰੋਹਿਤ ਸ਼ਰਮਾ ਨੇ, ਕਪਤਾਨ ਨੇ ਉਸ ਦੀ ਤਾਰੀਫ ਕੀਤੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਚੱਕਰਵਰਤੀ ਹੈ ਜਿਹੜਾ ਉਹ ਇਸ ਮੈਚ ਦੇ ਵਿੱਚ ਖੇਡਣਗੇ ਜਾਂ ਨਹੀਂ ਖੇਡਣਗੇ, ਇਹ ਦੇਖਣ ਵਾਲੀ ਗੱਲ ਹੋਵੇਗੀ। ਇਸ ਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਟੀਮ ਚੋਣ ਨੂੰ ਸਿਰਦਰਦੀ ਦੱਸਿਆ ਰੋਹਿਤ ਸ਼ਰਮਾ ਨੇ ਕਿ ਟੀਮ ਦੀ ਚੋਣ ਕਰਨਾ ਵੀ ਇੱਕ ਵੱਡੀ ਸਿਰਦਰਦੀ ਹੁੰਦੀ ਹੈ।
ਉਹਨਾਂ ਇਹ ਵੀ ਕਿਹਾ ਕਿ ਅਸੀਂ ਵੀ ਦੇਖਣਾ ਚਾਹਾਂਗੇ ਕਿ ਆਸਟ੍ਰੇਲੀਆ ਬੱਲੇਬਾਜ਼ੀ ਕਿਹੋ ਜਿਹੀ ਹੋਵੇਗੀ। ਸੋ ਦੋਵੇਂ ਟੀਮਾਂ ਤਿਆਰ ਨੇ। ਰੋਹਿਤ ਸ਼ਰਮਾ ਵੀ ਵੱਡਾ ਚੈਲੰਜ ਮੰਨ ਲਏ ਮੰਨ ਰਹੇ ਨੇ ਆਸਟ੍ਰੇਲੀਆ ਨੂੰ ਇਸ ਮੈਚ ਦੇ ਵਿੱਚ। ਸੋ ਸਪਿਨਰਾਂ ਨੇ ਨਿਊਜ਼ੀਲੈਂਡ ਦੇ ਖਿਲਾਫ ਵੀ ਨੌਂ ਵਿਕਟਾਂ ਲਈਆਂ ਸਨ। ਤੁਹਾਨੂੰ ਦੱਸ ਦਈਏ ਕਿ ਭਾਰਤ ਨੇ ਐਤਵਾਰ ਨੂੰ ਦੁਬਈ ਇੰਟਰਨੈਸ਼ਨਲ ਸਟੇਡੀਅਮ ਦੇ ਵਿੱਚ ਚਾਰ ਸਪਿਨਰ ਖੇਡੇ ਸਨ, ਜਿਸ ਦੇ ਵਿੱਚ ਨੌਂ ਵਿਕਟਾਂ ਲਈਆਂ ਸਨ ਨਿਊਜ਼ੀਲੈਂਡ ਦੇ ਖਿਲਾਫ। ਇਹਨਾਂ ਵਿੱਚੋਂ ਵਰੁਣ ਚੱਕਰਵਰਤੀ ਬਹੁਤ ਪ੍ਰਭਾਵਸ਼ਾਲੀ ਰਿਹਾ ਸੀ, ਉਹਨਾਂ ਨੇ ਬਿਆਲੀ ਦੌੜਾਂ ਦੇ ਕੇ ਪੰਜ ਵਿਕਟਾਂ ਲਈਆਂ ਸੀ। ਸੋ ਇਸ ਟੂਰਨਾਮੈਂਟ ਦਾ ਸਭ ਤੋਂ ਵਧੀਆ ਗੇਂਦਬਾਜ਼ੀ ਉਹਨਾਂ ਨੇ ਕੀਤੀ ਹੈ, ਘਾਤਕ ਗੇਂਦਬਾਜ਼ੀ ਹੈ। ਸੋ ਨਿਊਜ਼ੀਲੈਂਡ ਨੂੰ ਹਰਾਇਆ ਸੀ। ਹੁਣ ਦੇਖਣਾ ਇਹ ਹੋਵੇਗਾ ਕਿ ਆਸਟ੍ਰੇਲੀਆ ਦੇ ਨਾਲ ਹੋ ਰਹੇ ਇਸ ਮੈਚ ਦੇ ਵਿੱਚ ਜਿਹੜਾ ਉਹ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਰਹਿੰਦਾ, ਵਰੁਣ ਚੱਕਰਵਰਤੀ ਹੈ ਜਿਹੜਾ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਦੇ ਨੇ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਫਿਲਹਾਲ ਦੋਵਾਂ ਦੇਸ਼ਾਂ ਦੇ ਕ੍ਰਿਕਟ ਪ੍ਰੇਮੀ ਦਰਸ਼ਕਾਂ ਦੀਆਂ ਨਜ਼ਰਾਂ ਇਸ ਮੈਚ ਦੇ ਵਿੱਚ, ਅੱਜ ਜਿਹੜਾ ਮੈਚ ਹੋਣ ਜਾ ਰਿਹਾ ਉਸ ਤੇ ਟਿਕੀਆਂ ਹੋਈਆਂ ਨੇ। ਦੁਬਈ ਦੇ ਇੰਟਰਨੈਸ਼ਨਲ ਸਟੇਡੀਅਮ ਦੇ ਵਿੱਚ ਮੈਚ ਖੇਡਿਆ ਜਾਣਾ, ਬੇਹੱਦ ਰੋਮਾਂਚਕ ਤੇ ਇੰਟਰਸਟਿੰਗ ਇਹ ਮੈਚ ਹੋਣ ਵਾਲਾ ਅੱਜ ਦਾ ਮੈਚ। ਜ਼ਰੂਰ ਅਸੀਂ ਇਸ ਮੈਚ ਬਾਰੇ ਵੀ ਤੁਹਾਡੇ ਨਾਲ ਅਪਡੇਟਸ ਸਾਂਝੀਆਂ ਕਰਦੇ ਰਵਾਂਗੇ।